Punjabi singer Sunanda Sharma ਇੱਕ ਵਾਰ ਫੇਰ ਤੋਂ ਚਰਚਾਵਾਂ 'ਚ ਆ ਗਏ ਨੇ। ਉਹਨਾਂ ਨੇ ਇੱਕ ਵਾਰ ਫੇਰ ਸੋਸ਼ਲ ਮੀਡੀਆ 'ਤੇ ਭਾਵੁਕ ਪੋਸਟ ਪਾਈ ਹੈ, ਜਿਸ 'ਚ ਉਹਨਾਂ ਦਾ ਦਰਦ ਸਾਫ਼ ਝਲਕ ਰਿਹਾ ਹੈ। ਹਾਲਾਂਕਿ ਸੁਨੰਦਾ ਨੇ ਇਸ ਸਟੋਰੀ 'ਚ ਕਿਸੇ ਦਾ ਨਾਂ ਨਹੀਂ ਲਿਆ, ਪਰ ਇੱਕ ਮੈਸੇਜ ਲਿਖਦੇ ਹੋਏ ਭਾਵੁਕ ਜ਼ਰੂਰ ਹੋਏ ਨੇ। ਸੁਨੰਦਾ ਨੇ ਆਪਣੀ ਇੰਸਟਾਗ੍ਰਾਮ ਸਟੋਰੀ 'ਚ ਲਿਖਿਆ, ਇੱਕ ਗੱਲ ਕਹਿਣੀ ਸੀ, ਜਦੋਂ ਤੁਸੀਂ ਬਹੁਤ ਕੁਝ ਫੇਸ ਕਰਕੇ ਦੁਬਾਰਾ ਆਪਣੀ ਜਰਨੀ 'ਤੇ ਤੁਰਦੇ ਹੋ ਤਾਂ ਬਹੁਤ ਕਰੇਜ ਚਾਹੀਦਾ ਹੁੰਦਾ, ਬਹੁਤ ਸਟਰੋਂਗ ਹੋਣਾ ਪੈਂਦਾ ਤੁਹਾਨੂੰ, ਹੋਰ ਕੋਈ ਆਪਸ਼ਨ ਨਹੀਂ ਹੁੰਦੀ। ਪਰ ਮੈਂ ਆਪਣੇ ਆਪ ਤੋਂ ਹੀ ਬਹੁਤ ਇੰਸਪਾਇਰ ਹੋ ਚੁੱਕੀ ਹਾਂ, ਜਿੱਦਾਂ ਮੈਂ ਸਭ ਕੁਝ ਹੈਂਡਲ ਕਰ ਗਈ ਹਾਂ ਵਿਦ ਗ੍ਰੇਸ ਐਂਡ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ। ਇਹ ਹਰ ਸ਼ਖਸ ਸ਼ਾਇਦ ਨਹੀਂ ਕਰ ਸਕਦਾ। It was not an easy path. ਮੈਨੂੰ ਲੜਨਾ ਹਮੇਸ਼ਾ ਬਹੁਤ ਬੁਰਾ ਲੱਗਿਆ ਹੈ ਤੇ ਮੇਰੇ ਹਿੱਸੇ ਆਖਿਰ 'ਚ ਲੜਾਈਆਂ ਹੀ ਆਈਆਂ। ਲੜਾਈ ਆਪਣੇ ਪਰਿਵਾਰ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਦੀ, ਲੜਾਈ ਆਪਣੀ ਹੀ ਫਰੀਡਮ ਦੀ। ਪਰ ਮੇਰੇ ਅੰਗ ਸੰਗ ਮੇਰੇ ਵਾਹਿਗੁਰੂ ਜੀ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਮੈਨੂੰ ਡੋਲਣ ਨਹੀਂ ਦਿੱਤਾ। ਵਨ ਮੋਰ ਥਿੰਗ, ਇੱਥੇ ਕਿਸੇ ਤੋਂ ਕਦੇ ਕੋਈ ਆਸ ਨਾ ਰੱਖਿਓ। ਇੱਥੇ ਸਿਰਫ ਉਦੋਂ ਤੁਹਾਡਾ ਸਾਥ ਦਿੱਤਾ ਜਾਏਗਾ ਜਦੋਂ ਤੁਹਾਡੇ ਤੋਂ ਕਿਸੇ ਨੂੰ ਕੋਈ ਫਾਇਦਾ ਹੋਏਗਾ। ਤੇ ਮੈਂ ਜੋ ਸਭ ਤੋਂ ਵੱਡੀ ਗੱਲ ਸਿੱਖੀ ਹੈ ਉਹ ਇਹ ਹੈ ਕਿ ਤੁਸੀਂ ਆਸ ਰੱਖੋ, ਬਹੁਤ ਜ਼ਿਆਦਾ ਆਸ ਰੱਖੋ, ਪਰ ਸਿਰਫ ਉਸ ਉੱਪਰ ਵਾਲੇ ਤੋਂ। ਉਹਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮੈਂ ਹਮੇਸ਼ਾ ਇਹ ਗੱਲ ਕਹੀ ਹੈ ਕਿ ਮੇਰੀ ਕਿਸਮਤ ਬਹੁਤ ਚੰਗੀ ਹੈ, ਮੈਨੂੰ ਮੇਰੇ ਮਾਲਕ ਨੇ ਆਪ ਸਾਰੇ ਰਾਹ ਵਿਖਾਏ। ਮੇਰੀ ਦੁਆ ਤੇ ਪਿਆਰ ਹਰ ਉਸ ਬੱਚੇ ਨਾਲ ਜੋ ਜ਼ਿੰਦਗੀ 'ਚ ਅੱਗੇ ਵਧਣ ਲਈ ਸੱਚੀ ਸੁੱਚੀ ਨੀਅਤ ਨਾਲ ਕੰਮ ਕਰ ਰਿਹਾ। ਤਾਂ ਇਹ ਸਭ ਕੁਝ sunanda sharma ਨੇ ਆਪਣੀ ਪੋਸਟ ਦੇ ਵਿੱਚ ਲਿਖਿਆ। ਦੱਸ ਦਈਏ ਕਿ ਹਾਲ ਹੀ 'ਚ sunanda sharma London ਗਈ ਸੀ, ਜਿੱਥੇ ਉਹਨਾਂ ਦੇ ਜੈਗੁਆਰ ਗੱਡੀ ਦੇ ਸ਼ੀਸ਼ਿਆਂ ਦੀ ਤੋੜ ਭੰਨ ਕੀਤੀ ਗਈ ਸੀ। sunanda sharma ਨੇ ਉਸ ਵੀਡੀਓ ਨੂੰ ਖੁਦ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜਾਣਕਾਰੀ ਦਿੱਤੀ ਸੀ। ਤੇ ਉਸ ਤੋਂ ਪਹਿਲਾਂ ਵੀ sunanda sharma ਦੀ ਲੜਾਈ ਪ੍ਰੋਡਿਊਸਰ pinky dhaliwal ਨਾਲ ਵਿਵਾਦ ਹੋਇਆ ਸੀ। sunanda sharma ਨੇ pinky dhaliwal ਤੇ ਕੰਮ ਨੂੰ ਲੈ ਕੇ ਬਲੈਕਮੇਲਿੰਗ ਦੇ ਇਲਜ਼ਾਮ ਲਗਾਏ ਸਨ, ਜਿਸ ਤੋਂ ਬਾਅਦ ਇਹ ਮਾਮਲਾ ਮੋਹਾਲੀ ਕੋਰਟ ਤੱਕ ਪਹੁੰਚਿਆ ਤੇ pinky dhaliwal ਨੂੰ ਅਰੈਸਟ ਵੀ ਕੀਤਾ ਗਿਆ ਸੀ। ਹਾਲਾਂਕਿ ਇਹ ਮਾਮਲਾ ਬਾਅਦ ਵਿੱਚ ਹਾਈ ਕੋਰਟ ਕੋਲ ਪਹੁੰਚਿਆ ਤੇ ਸੁਲਝ ਗਿਆ ਤੇ ਹੁਣ ਕਾਫੀ ਮਹੀਨਿਆਂ ਬਾਅਦ sunanda sharma ਦਾ ਦਰਦ ਫਿਰ ਝਲਕਿਆ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। Punjabi singer sunanda sharma ਇੱਕ ਵਾਰ ਫੇਰ ਤੋਂ ਚਰਚਾਵਾਂ 'ਚ ਆ ਗਏ ਨੇ। ਉਹਨਾਂ ਨੇ ਇੱਕ ਵਾਰ ਫੇਰ ਸੋਸ਼ਲ ਮੀਡੀਆ 'ਤੇ ਭਾਵੁਕ ਪੋਸਟ ਪਾਈ ਹੈ, ਜਿਸ 'ਚ ਉਹਨਾਂ ਦਾ ਦਰਦ ਸਾਫ਼ ਝਲਕ ਰਿਹਾ ਹੈ। ਹਾਲਾਂਕਿ ਸੁਨੰਦਾ ਨੇ ਇਸ ਸਟੋਰੀ 'ਚ ਕਿਸੇ ਦਾ ਨਾਂ ਨਹੀਂ ਲਿਆ, ਪਰ ਇੱਕ ਮੈਸੇਜ ਲਿਖਦੇ ਹੋਏ ਭਾਵੁਕ ਜ਼ਰੂਰ ਹੋਏ ਨੇ। ਸੁਨੰਦਾ ਨੇ ਆਪਣੀ ਇੰਸਟਾਗ੍ਰਾਮ ਸਟੋਰੀ 'ਚ ਲਿਖਿਆ, ਇੱਕ ਗੱਲ ਕਹਿਣੀ ਸੀ, ਜਦੋਂ ਤੁਸੀਂ ਬਹੁਤ ਕੁਝ ਫੇਸ ਕਰਕੇ ਦੁਬਾਰਾ ਆਪਣੀ ਜਰਨੀ 'ਤੇ ਤੁਰਦੇ ਹੋ ਤਾਂ ਬਹੁਤ ਕਰੇਜ ਚਾਹੀਦਾ ਹੁੰਦਾ, ਬਹੁਤ ਸਟਰੋਂਗ ਹੋਣਾ ਪੈਂਦਾ ਤੁਹਾਨੂੰ, ਹੋਰ ਕੋਈ ਆਪਸ਼ਨ ਨਹੀਂ ਹੁੰਦੀ। ਪਰ ਮੈਂ ਆਪਣੇ ਆਪ ਤੋਂ ਹੀ ਬਹੁਤ ਇੰਸਪਾਇਰ ਹੋ ਚੁੱਕੀ ਹਾਂ, ਜਿੱਦਾਂ ਮੈਂ ਸਭ ਕੁਝ ਹੈਂਡਲ ਕਰ ਗਈ ਹਾਂ ਵਿਦ ਗ੍ਰੇਸ ਐਂਡ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ। ਇਹ ਹਰ ਸ਼ਖਸ ਸ਼ਾਇਦ ਨਹੀਂ ਕਰ ਸਕਦਾ। It was not an easy path. ਮੈਨੂੰ ਲੜਨਾ ਹਮੇਸ਼ਾ ਬਹੁਤ ਬੁਰਾ ਲੱਗਿਆ ਹੈ ਤੇ ਮੇਰੇ ਹਿੱਸੇ ਆਖਿਰ 'ਚ ਲੜਾਈਆਂ ਹੀ ਆਈਆਂ। ਲੜਾਈ ਆਪਣੇ ਪਰਿਵਾਰ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਦੀ, ਲੜਾਈ ਆਪਣੀ ਹੀ ਫਰੀਡਮ ਦੀ। ਪਰ ਮੇਰੇ ਅੰਗ ਸੰਗ ਮੇਰੇ ਵਾਹਿਗੁਰੂ ਜੀ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਮੈਨੂੰ ਡੋਲਣ ਨਹੀਂ ਦਿੱਤਾ। ਵਨ ਮੋਰ ਥਿੰਗ, ਇੱਥੇ ਕਿਸੇ ਤੋਂ ਕਦੇ ਕੋਈ ਆਸ ਨਾ ਰੱਖਿਓ। ਇੱਥੇ ਸਿਰਫ ਉਦੋਂ ਤੁਹਾਡਾ ਸਾਥ ਦਿੱਤਾ ਜਾਏਗਾ ਜਦੋਂ ਤੁਹਾਡੇ ਤੋਂ ਕਿਸੇ ਨੂੰ ਕੋਈ ਫਾਇਦਾ ਹੋਏਗਾ। ਤੇ ਮੈਂ ਜੋ ਸਭ ਤੋਂ ਵੱਡੀ ਗੱਲ ਸਿੱਖੀ ਹੈ ਉਹ ਇਹ ਹੈ ਕਿ ਤੁਸੀਂ ਆਸ ਰੱਖੋ, ਬਹੁਤ ਜ਼ਿਆਦਾ ਆਸ ਰੱਖੋ, ਪਰ ਸਿਰਫ ਉਸ ਉੱਪਰ ਵਾਲੇ ਤੋਂ।
ਉਹਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮੈਂ ਹਮੇਸ਼ਾ ਇਹ ਗੱਲ ਕਹੀ ਹੈ ਕਿ ਮੇਰੀ ਕਿਸਮਤ ਬਹੁਤ ਚੰਗੀ ਹੈ, ਮੈਨੂੰ ਮੇਰੇ ਮਾਲਕ ਨੇ ਆਪ ਸਾਰੇ ਰਾਹ ਵਿਖਾਏ। ਮੇਰੀ ਦੁਆ ਤੇ ਪਿਆਰ ਹਰ ਉਸ ਬੱਚੇ ਨਾਲ ਜੋ ਜ਼ਿੰਦਗੀ 'ਚ ਅੱਗੇ ਵਧਣ ਲਈ ਸੱਚੀ ਸੁੱਚੀ ਨੀਅਤ ਨਾਲ ਕੰਮ ਕਰ ਰਿਹਾ। ਤਾਂ ਇਹ ਸਭ ਕੁਝ sunanda sharma ਨੇ ਆਪਣੀ ਪੋਸਟ ਦੇ ਵਿੱਚ ਲਿਖਿਆ। ਦੱਸ ਦਈਏ ਕਿ ਹਾਲ ਹੀ 'ਚ sunanda sharma London ਗਈ ਸੀ, ਜਿੱਥੇ ਉਹਨਾਂ ਦੇ ਜੈਗੁਆਰ ਗੱਡੀ ਦੇ ਸ਼ੀਸ਼ਿਆਂ ਦੀ ਤੋੜ ਭੰਨ ਕੀਤੀ ਗਈ ਸੀ। sunanda sharma ਨੇ ਉਸ ਵੀਡੀਓ ਨੂੰ ਖੁਦ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜਾਣਕਾਰੀ ਦਿੱਤੀ ਸੀ ਤੇ ਉਸ ਤੋਂ ਪਹਿਲਾਂ ਵੀ sunanda sharma ਦੀ ਲੜਾਈ ਪ੍ਰੋਡਿਊਸਰ pinky dhaliwal ਨਾਲ ਵਿਵਾਦ ਹੋਇਆ ਸੀ। sunanda sharma ਨੇ pinky dhaliwal ਤੇ ਕੰਮ ਨੂੰ ਲੈ ਕੇ ਬਲੈਕਮੇਲਿੰਗ ਦੇ ਇਲਜ਼ਾਮ ਲਗਾਏ ਸਨ, ਜਿਸ ਤੋਂ ਬਾਅਦ ਇਹ ਮਾਮਲਾ ਮੋਹਾਲੀ ਕੋਰਟ ਤੱਕ ਪਹੁੰਚਿਆ ਤੇ pinky dhaliwal ਨੂੰ ਅਰੈਸਟ ਵੀ ਕੀਤਾ ਗਿਆ ਸੀ। ਹਾਲਾਂਕਿ ਇਹ ਮਾਮਲਾ ਬਾਅਦ ਵਿੱਚ ਹਾਈ ਕੋਰਟ ਕੋਲ ਪਹੁੰਚਿਆ ਤੇ ਸੁਲਝ ਗਿਆ ਤੇ ਹੁਣ ਕਾਫੀ ਮਹੀਨਿਆਂ ਬਾਅਦ sunanda sharma ਦਾ ਦਰਦ ਫਿਰ ਝਲਕਿਆ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।